ਕਿਸ ਤਰ੍ਹਾਂ ਦੀ ਚੈਕਿੰਗ ਸਰ?
ਕਿਸ ਤਰ੍ਹਾਂ ਦੀ ਚੈਕਿੰਗ ਹੈ?
ਇਹ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਸ਼੍ਰੀ ਮਨੀਤ ਕੌਂਡਲ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਸ਼ਹਿਰ 'ਚ ਜਿਹੜਾ ਪੀਸੀਆਰ ਵੱਲੋਂ ਜਿਹੜਾ ਹੈਗਾ ਅਲੱਗ-ਅਲੱਗ ਟਾਈਮ ਤੇ ਜਿਹੜਾ ਕ੍ਰਿਟੀਕਲ ਟਾਈਮਸ ਹੈਗੇ ਆ, ਉਹਤੇ ਜਿਹੜੇ ਆ ਵੱਖ-ਵੱਖ ਪੁਆਇੰਟਾਂ ਤੇ ਜਿਹੜਾ ਹੈਗਾ ਨਾਕੇਬੰਦੀ ਕਰਕੇ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ, ਤਾਂ ਜੋ ਜਿਹੜਾ ਹੈਗਾ ਕ੍ਰਾਈਮ ਹੈ ਜਿਹੜਾ ਹੋਣ ਤੋਂ ਉਹਨੂੰ ਜਿਹੜਾ ਪ੍ਰੀਵੈਂਟ ਕੀਤਾ ਜਾ ਸਕੇ। ਜਿਹੜਾ ਇਹ ਅਸੀਂ ਨਾਕੇਬੰਦੀ ਹੈ ਸਾਡੇ ਵੱਲੋਂ ਜਿਹੜਾ ਹੈਗਾ ਜਿੱਥੇ ਕੋਈ ਸੁਨਸਾਨ ਏਰੀਆ ਹੈ ਜਾਂ ਜਿਹੜੇ ਪਹਿਲਾਂ ਜਿੱਥੇ ਕੋਈ ਸਨੈਚਿੰਗ ਦੇ ਪੁਆਇੰਟ ਸੀ, ਅਸੀਂ ਉਹਨੂੰ ਸਟੱਡੀ ਕੀਤਾ ਹੈਗਾ, ਉਹਦੇ ਮੁਤਾਬਕ ਜਿਹੜਾ ਅਸੀਂ ਜਿਹੜੇ ਹੈਗੇ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਜੋ ਜਿਹੜਾ ਕ੍ਰਾਈਮ ਜਿਹੜਾ ਹੈਗਾ ਹੋਣ ਤੋਂ ਉਹਨੂੰ ਪਹਿਲਾਂ ਹੀ ਉਹਨੂੰ ਪ੍ਰੀਵੈਂਟ ਕੀਤਾ ਜਾ ਸਕੇ।
ਤੇ ਸਰ, ਇਹ ਜਿਵੇਂ ਮੰਨ ਲਓ ਹਰੇਕ ਪੁਆਇੰਟ ਤੇ ਨਾਕਾਬੰਦੀ ਹੋਊਗੀ ਲਗਾਤਾਰ?
ਹਾਂਜੀ, ਸ਼ਹਿਰ 'ਚ ਵੱਖ-ਵੱਖ ਜਿਹੜੀਆਂ ਜਗ੍ਹਾ ਤੇ ਅਸੀਂ ਜਿਹੜੀਆਂ ਬੀਟਾਂ 'ਚ ਜਿਹੜਾ ਹੈਗਾ ਪੀਸੀਆਰ ਨੂੰ ਵੰਡਿਆ ਹੋਇਆ, ਉਹ ਅਲੱਗ-ਅਲੱਗ ਅਸੀਂ ਜਿਹੜੇ ਪੁਆਇੰਟਸ ਬਣਾਏ ਹੋਏ ਆ ਤੇ ਉੱਥੇ ਜਿਹੜਾ ਹੈ ਅਲੱਗ-ਅਲੱਗ ਪੀਸੀਆਰਾਂ ਦੇ ਜਿਹੜਾ ਨਾਕਾਬੰਦੀ ਕਰਕੇ ਜਿਹੜੀ ਹੈਗੀ ਹੈ ਚੈਕਿੰਗ ਕੀਤੀ ਜਾਂਦੀ ਹੈ, ਤਾਂ ਜੋ ਜਿਹੜਾ ਹੈਗਾ ਕੋਈ ਅਣਸੁਖਾਵੀਂ ਘਟਨਾ ਵਾਪਰਨ ਤੋਂ ਰੋਕਿਆ ਜਾ ਸਕੇ।
ਡਾਕੂਮੈਂਟ ਵਗੈਰਾ ਵੀ ਪੂਰੇ?
ਹਾਂਜੀ ਹਾਂ, ਇਹਦੇ ਦੌਰਾਨ ਜਿਹੜੇ ਹੈਗੇ ਵਹੀਕਲ ਜਿਹੜੇ ਹੈਗੇ ਟੂ ਵੀਲਰ ਹੈਗੇ ਆ ਜਿਨ੍ਹਾਂ ਦੇ ਨੰਬਰ ਪਲੇਟ ਨਹੀਂ ਲੱਗੀਆਂ ਹੋਈਆਂ ਜਾਂ ਸਰਕਾਰੀ ਨੰਬਰ ਪਲੇਟ ਨਹੀਂ ਹੈਗੀਆਂ ਜਾਂ ਜਿਹੜੇ ਵਹੀਕਲ ਆ ਜਿਨ੍ਹਾਂ ਦੇ ਜਾਲੀਆਂ ਲੱਗੀਆਂ ਹੋਈਆਂ ਹੈਗੀਆਂ, ਉਹਨਾਂ ਨੂੰ ਵੈਰੀਫਾਈ ਕੀਤਾ ਜਾਂਦਾ। ਜੇ ਉਹਨਾਂ ਤੇ ਕਮੀ ਪੇਸ਼ੀ ਪਾਈ ਜਾਂਦੀ ਹੈ ਤੇ ਉਹਨਾਂ ਦੇ ਜਿਹੜਾ ਹੈਗਾ ਉਹਨਾਂ ਦੇ ਟ੍ਰੈਫਿਕ ਚਲਾਨ ਐਜ਼ ਪਰ ਜਿਹੜਾ ਆਰਟੀਏ ਉਹਦੇ ਤਹਿਤ ਕੀਤਾ ਜਾਂਦਾ ਹੈ।
ਤਾਂ ਕਿਸ ਤਰ੍ਹਾਂ ਲੋਕਾਂ ਨੂੰ ਕਿਸ ਤਰ੍ਹਾਂ ਦਾ ਮੈਸੇਜ ਸਹਿਯੋਗ ਦਾ ਕਰਨ ਦੇ ਲਈ ਦੋਗੇ?
ਇਹ ਲੋਕਾਂ ਨੂੰ ਇਹੀ ਮੈਸੇਜ ਹੈ ਵੀ ਜਿਹੜਾ ਇੱਕ ਤਾਂ ਜਿਹੜਾ ਹੈਗਾ ਆਮ ਤੌਰ ਤੇ ਕੀ ਹੈਗਾ ਟ੍ਰੈਂਡ ਬਣ ਗਿਆ ਕਾਲੀਆਂ ਜਾਲੀਆਂ ਦਾ ਲਾਉਣ ਦਾ, ਇੱਕ ਤਾਂ ਉਹ ਤੋਂ ਪਰਹੇਜ਼ ਕਰਨ। ਕਾਲੀਆਂ ਜਾਲੀਆਂ ਦਾ ਜਿਹੜਾ ਹੈਗਾ ਚਲਾਨ ਕੀਤਾ ਜਾਊਗਾ। ਕੋਈ ਵੀ ਜਿਹੜਾ ਹੈਗਾ ਕਾਲੀਆਂ ਜਾਲੀਆਂ ਲਾਊਗਾ, ਉਹਦਾ ਸਖਤੀ ਨਾਲ ਉਹਦੇ ਖਿਲਾਫ ਜਿਹੜੀ ਹੈ ਕਾਰਵਾਈ ਕੀਤੀ ਜਾਊਗੀ। ਇਸ ਤੋਂ ਬਿਨਾਂ ਹੈਗਾ ਲੋਕਾਂ ਤੋਂ ਇਹੀ ਅਪੀਲ ਹੈ, ਜੇ ਕਿਤੇ ਵੀ ਉਹਨਾਂ ਨੂੰ ਕੋਈ ਵੀ ਸ਼ੱਕੀ ਵਿਅਕਤੀ ਦਿਖਦਾ ਜਾਂ ਕੋਈ ਮੋਟਰਸਾਈਕਲ ਵਾਲਾ ਲੱਗਦਾ ਹੈਗਾ ਵੀ ਇਹ ਬੰਦਾ ਜਿਹੜਾ ਸ਼ੱਕੀ ਹੈਗਾ, ਕੋਈ ਸਨੈਚਿੰਗ ਵਗੈਰਾ ਕੋਈ ਵੀ ਵਾਰਦਾਤ ਨੂੰ ਅੰਜਾਮ ਦੇ ਸਕਦਾ, ਤਾਂ ਤੁਰੰਤ ਜਿਹੜਾ ਸਾਡੇ ਜਿਹੜਾ ਐਮਰਜੈਂਸੀ ਨੰਬਰ ਹੈ 112 ਜਾਂ ਸਾਡਾ ਜਿਹੜਾ ਕੰਟਰੋਲ ਰੂਮ ਦਾ ਬਠਿੰਡਾ ਦਾ ਨੰਬਰ ਹੈਗਾ 7508009080 ਤੇ ਤੁਰੰਤ ਜਿਹੜੀ ਹੈ ਇਹਦੀ ਜਾਣਕਾਰੀ ਦਿੱਤੀ ਜਾਵੇ, ਤਾਂ ਜੋ ਜਿਹੜਾ ਕੋਈ ਘਟਨਾ ਜਿਹੜੀ ਕੋਈ ਇਹੋ ਜਿਹਾ ਬੰਦਾ ਘਟਨਾ ਨੂੰ ਅੰਜਾਮ ਦੇਣ 'ਚ ਫਿਰਦਾ ਹੈ ਤਾਂ ਉਹਨੂੰ ਉਦੋਂ ਪਹਿਲਾਂ ਹੀ ਜਿਹੜਾ ਰੋਕਿਆ ਜਾ ਸਕੇ।